ਜਮਹੂਰੀਅਤ ਦੇ ਵਿੱਚ ਰਹਿ ਕੇ ਇਹ ਧਿਰ ਨੇ ਸੁਖਬੀਰ ਸਿੰਘ ਨੂੰ ਨਹੀਂ ਚੁਣਿਆ ਤੇ ਸੁਖਬੀਰ ਸਿੰਘ ਨੂੰ ਚਾਹੀਦਾ ਕਿ ਉਹ ਮੁੱਖ ਧਿਰ ਦੇ ਵਿੱਚ ਜਿਹੜੇ ਸਿੱਖਾਂ ਦੇ ਮਸਲੇ, ਕੌਮੀਅਤ ਹੈ, ਉਹਨਾਂ ਦੀ ਗੱਲ ਦੇ ਉੱਤੇ ਆਵੇ।
ਤੁਸੀਂ ਉਹਨਾਂ ਦੇ ਧੜੇ ਨੂੰ ਪੰਥ ਦਾ ਹਿੱਸਾ ਮੰਨਦੇ ਹੋ, ਤੇ ਜੇ ਤੁਸੀਂ ਉਹਨੂੰ ਹਿੱਸਾ ਮੰਨਦੇ ਹੋ ਤਾਂ ਬਹੁਤ ਸਾਰੇ ਲੋਕ ਕਹਿ ਰਹੇ ਸੀ ਵੀ ਹੁਣ ਉਹਨਾਂ ਦੀ ਕ੍ਰੈਡੀਬਿਲਿਟੀ ਖਤਮ ਹੋ ਚੁੱਕੀ ਹੈ, ਹੁਣ ਉਹਨਾਂ ਨੂੰ ਪ੍ਰਧਾਨ ਬਣਨਾ ਨਹੀਂ ਚਾਹੀਦਾ। ਤੇ ਤੁਹਾਨੂੰ ਲੱਗਦਾ ਹੁਣ ਉਹ ਬਣ ਗਏ ਨੇ ਤੇ ਕ੍ਰੈਡੀਬਿਲਿਟੀ ਬਹਾਲ ਹੋ ਜੂਗੀ ਜਾਂ ਉਹਨੂੰ ਕੋਈ ਫਰਕ ਪਊਗਾ?
ਮੈਂ ਤਾਂ ਉਹਨਾਂ ਦੀ ਧਿਰ ਦੀ ਗੱਲ ਕੀਤੀ ਹੈ ਕਿ ਉਹਨਾਂ ਦੀ ਧਿਰ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ, ਸਰਬਸੰਮਤੀ ਦੇ ਨਾਲ ਤਾਂ ਨਹੀਂ ਬਣੇ ਹੈਗੇ।
ਹੂੰ ਹੂੰ ਜਿਹੜਾ ਹੁਣ ਤੁਸੀਂ ਮਤਲਬ ਤੁਸੀਂ ਤਾਂ ਤੁਹਾਡਾ ਤਾਂ ਅਲੱਗ ਧੜਾ ਪਹਿਲਾਂ ਤੋਂ ਚੱਲ ਰਿਹਾ, ਪਰ ਉਹਨਾਂ ਦੇ ਧੜੇ ਵਿੱਚੋਂ ਵੀ ਇੱਕ ਹੋਰ ਧੜਾ ਬਣ ਚੁੱਕਿਆ ਜਿਹੜਾ ਕਿ ਆਪਣੀ ਐਕਟੀਵਿਟੀ ਕਰ ਰਿਹਾ। ਤੇ ਤੁਸੀਂ ਸਮਝਦੇ ਹੋ ਹੁਣ ਉਹਨਾਂ ਦੀ ਜੋ ਪਹਿਲਾਂ ਇੱਕ ਪਾਵਰ ਸੀ ਪਹਿਲਾਂ ਪ੍ਰਧਾਨ ਹੁੰਦਿਆਂ, ਹੁਣ ਉਹ ਸਿਮਿਲਰ ਸਟੈਂਡਿੰਗ 'ਤੇ ਨੇ ਜਾਂ ਫਰਕ ਪੈ ਗਿਆ ਕੋਈ? ਤੁਸੀਂ ਹੁਣ ਇੱਕ ਵਾਰੀ ਪਹਿਲਾਂ ਵੀ ਇੱਕ ਕੋਸ਼ਿਸ਼ ਹੋਈ ਸੀ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਹੋਣੀ ਅਕਾਲ ਤਖਤ ਸਾਹਿਬ ਦੇ ਪ੍ਰਧਾਨ ਹੁੰਦੇ ਸੀ ਕਿ ਸਾਰੇ akali dal ਇਕੱਠੇ ਹੋ ਜਾਣ, ਤੇ ਹੁਣ akali dal ਨਵੇਂ ਨਵੇਂ ਬਣ ਰਹੇ ਨੇ।
ਹਾਂਜੀ,
ਹੁਣ ਤੱਕ ਦੇ ਸਫ਼ਰ ਨੂੰ ਤੁਸੀਂ ਦੇਖਦੇ ਹੋ ਵੀ ਹੁਣ ਇੱਕ ਏਕਤਾ ਫੇਰ ਹੋ ਸਕਦੀ ਹੈ?
ਅਸੀਂ ਤਾਂ ਪ੍ਰੋਫੈਸਰ ਮਨਜੀਤ ਸਿੰਘ ਜੋ ਉਸ ਵੇਲੇ ਦੇ ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਦਾ ਜਿਹੜਾ ਹੁਕਮ ਸੀ ਪੂਰਾ ਮੰਨਿਆ ਹੋਇਆ ਤੇ ਅੱਜ ਵੀ ਅਸੀਂ ਮੰਨਦੇ ਹਾਂ ਤੇ ਉਹੀ ਲੀਹਾਂ ਦੇ ਉੱਤੇ ਚੱਲਦੇ ਹਾਂ।
ਹੂੰ ਹੂੰ
ਬਾਕੀ ਤੁਸੀਂ ਦੂਜਿਆਂ ਦੀ ਸਲਾਹ ਲੈ ਸਕਦੇ ਹੋ, ਉਹ ਕੀ ਸੋਚਦੇ ਆ।
ਹੁਣ ਜਦੋਂ ਵਕਫ ਅਮੈਂਡਮੈਂਟ ਬਿੱਲ ਤੁਸੀਂ ਜ਼ਿਕਰ ਵੀ ਕੀਤਾ ਉਹਦਾ, ਤੇ ਇੱਕ ਮਾਹੌਲ ਬਣਿਆ ਹੋਇਆ ਦੇਸ਼ ਦੇ ਵਿੱਚ ਪੂਰਾ, ਤੇ ਤੁਸੀਂ ਇਹ ਜਿਹੜਾ ਬਿੱਲ ਪਾਸ ਹੋਇਆ ਇਹਦਾ ਸਿਗਨਲ ਕੀ ਹੈ, ਇਹਦਾ ਸਿੱਖਾਂ ਲਈ ਕੀ ਮਤਲਬ ਹੈ, ਤੇ ਇਹਦੀ ਮਲੇਰਕੋਟਲੇ ਹੁਣ ਪ੍ਰੋਟੈਸਟ ਹੋਇਆ ਤਾਂ ਇਹਦਾ ਕੀ ਕੀ ਹੋਣਾ ਚਾਹੀਦਾ?
ਹਾਂਜੀ, ਇਹ ਸਾਡੀ ਪਾਰਟੀ ਨੇ ਪ੍ਰੋਟੈਸਟ ਕੀਤਾ ਮਲੇਰਕੋਟਲੇ ਦੇ ਵਿੱਚ ਤੇ ਇਹ ਮੁਸਲਮਾਨਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਦੇਣੀ ਹਿੰਦੂਤਵਾ ਦੀ BJP, RSS ਤੇ ਮੋਦੀ ਸਾਹਿਬ ਦੀ ਬਹੁਤ ਗਲਤ ਗੱਲ ਹੈ।
ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਹੁਣ ਬਿਆਨ ਦਿੱਤਾ ਸੀਗਾ ਇੱਕ ਕਿ ਜੋ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹਵਾਲੇ ਨਾਲ ਕਿ ਕੁਛ ਲੋਕ ਭਿੰਡਰਾਂ ਵਾਲਾ ਬਣਨਾ ਚਾਹੁੰਦੇ ਸੀ ਤੇ ਹੁਣ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ, ਤਾਂ ਇਸ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੇਲੇ ਦੀ ਜੋ ਤਾਜ਼ਾ ਖਬਰ ਹੈ ਉਹ ਇਹ ਹੈ ਕਿ ਅੱਜ ਜੋ ਪਾਰਟੀ ਦਾ ਇਜਲਾਸ ਹੋਇਆ shiromani akali dal badal ਦਾ, ਉਸ ਦੇ ਵਿੱਚ sukhbir singh badal ਨੂੰ ਮੁੜ ਤੋਂ ਪਾਰਟੀ ਦਾ ਪ੍ਰਧਾਨ ਚੁਣਿਆ ਗਿਆ। ਉਹ 22ਵੇਂ ਪ੍ਰਧਾਨ ਨੇ ਤੇ ਜਨਵਰੀ 2008 ਤੋਂ ਉਹ ਲਗਾਤਾਰ ਪ੍ਰਧਾਨ ਬਣਦੇ ਆ ਰਹੇ ਨੇ। ਇਸ ਵਾਰ ਜਦੋਂ ਉਹਨਾਂ ਦੀ ਮੁੜ ਚੋਣ ਹੋਈ ਹੈ ਤਾਂ ਫਰਕ ਇਹ ਹੈ ਕਿ ਉਹਨਾਂ ਦੀ ਪਾਰਟੀ ਦੇ ਵਿੱਚ ਇੱਕ ਓਪਨ ਬਗਾਵਤ ਹੋ ਚੁੱਕੀ ਹੈ ਉਹਨਾਂ ਦੇ ਖਿਲਾਫ ਤੇ ਇੱਕ ਬ੍ਰੇਕ ਅਵੇ ਸੈਕਸ਼ਨ ਬਣ ਚੁੱਕਿਆ ਜਿਹੜਾ ਕਿ ਪੈਰਲਲ ਆਪਣੀ ਐਕਟੀਵਿਟੀ ਕਰ ਰਿਹਾ। ਤਾਂ ਜਦੋਂ ਇੰਡੀਆ ਦੇ ਵਿੱਚ ਇਸ ਕਿਸਮ ਦਾ ਖਤਰਾ ਲਾਹਕ ਹੈ, ਹਿੰਦੂਤਵਾ ਫੋਰਸਿਸ ਦਾ ਟਾਈਮ ਹੈ, ਤਾਂ ਇਸ ਤਾਜਪੋਸ਼ੀ ਦਾ ਕੀ ਮਤਲਬ ਹੈ, ਇਸ ਦਾ ਪੰਥ ਲਈ ਕੀ ਮਤਲਬ ਹੈ, ਤੇ ਇਸ ਦੇ ਬਾਰੇ ਕਮੈਂਟ ਲੈਣ ਵਾਸਤੇ ਸਾਡੇ ਨਾਲ ਸਿਮਰਨਜੀਤ ਸਿੰਘ ਜੀ ਮਾਨ ਨੇ। ਤੇ ਮਾਨ ਸਾਹਿਬ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਆਪਾਂ ਇਹਨਾਂ ਤੋਂ ਸਮਝ ਇਹ ਉਹਨਾਂ ਦੀ ਤਾਜਪੋਸ਼ੀ ਨੂੰ ਕਿੱਦਾਂ ਦੇਖਦੇ ਨੇ ਤੇ ਇਸ ਕ੍ਰਾਈਸਿਸ ਨੂੰ ਕਿੱਦਾਂ ਦੇਖਦੇ ਨੇ, ਤੇ ਉਹ ਜਿਹੜਾ ਸਾਰਾ ਅਮਲ akali dal ਨੂੰ ਇਕੱਠੇ ਹੋਣ ਦਾ ਚੱਲਿਆ ਸੀ ਤੇ ਉਸ ਤੋਂ ਬਾਅਦ ਹੁਣ ਤੱਕ ਦੇ ਸਫ਼ਰ ਨੂੰ ਇਹ ਕਿੱਦਾਂ ਦੇਖ ਰਹੇ ਆ, ਆਪਾਂ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਸਾਹਿਬ ਸਰਦਾਰ ਸੁਖਬੀਰ ਸਿੰਘ ਨੂੰ ਜਿਹੜਾ ਚੁਣਿਆ, ਉਹਨਾਂ ਦੀ ਪਾਰਟੀ, ਉਹਨਾਂ ਦੀ ਧਿਰ ਨੇ ਚੁਣਿਆ ਹੈਗਾ, ਸਾਰੀ ਪੰਥ ਨੇ ਤਾਂ ਚੁਣਿਆ ਨਹੀਂ ਹੈ।
ਜੀ, ਤੁਸੀਂ ਜੀ ਜੀ।
ਸੋ ਅਸੀਂ ਤਾਂ ਸਲਾਹ ਦੇ ਸਕਦੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਆਪਣੀ ਕੌਮੀਅਤ ਦੀ ਗੱਲ ਕਰਨ ਤੇ ਜਮਹੂਰੀਅਤ ਦੀ ਗੱਲ ਕਰਨ ਕਿ 14 ਸਾਲ ਤੋਂ SGPC ਦੇ ਇਲੈਕਸ਼ਨਸ ਨਹੀਂ ਹੋਏ ਤੇ ਇਹ ਕਰਾਉਣੇ ਬਹੁਤ ਜ਼ਰੂਰੀ ਹੈ। ਉਹ SGPC ਦੇ ਉੱਤੇ ਵੀ ਕਾਬਜ਼ ਹੈਗੇ ਹੈ ਤੇ SGPC ਤੋਂ ਵੀ ਇੱਕ ਮਤਾ ਪਾਸ ਕਰਾਉਣ ਕਿ ਸਾਡੇ ਇਲੈਕਸ਼ਨ ਤੁਰੰਤ ਕਰਾਈ ਜਾਵੇ ਸੈਂਟਰ ਤੋਂ।
ਜੀ, ਤਾਂ ਤੁਸੀਂ ਉਹਨਾਂ ਦੇ ਧੜੇ ਨੂੰ ਪੰਥ ਦਾ ਹਿੱਸਾ ਮੰਨਦੇ ਹੋ, ਅਤੇ ਜਦੋਂ ਤੁਸੀਂ ਉਹਨੂੰ ਹਿੱਸਾ ਮੰਨਦੇ ਹੋ ਤਾਂ ਬਹੁਤ ਸਾਰੇ ਲੋਕ ਕਹਿ ਰਹੇ ਸੀ ਵੀ ਹੁਣ ਉਹਨਾਂ ਦੀ ਕ੍ਰੈਡੀਬਿਲਿਟੀ ਖਤਮ ਹੋ ਚੁੱਕੀ ਹੈ, ਹੁਣ ਉਹਨਾਂ ਨੂੰ ਪ੍ਰਧਾਨ ਬਣਨਾ ਨਹੀਂ ਚਾਹੀਦਾ, ਅਤੇ ਤੁਹਾਨੂੰ ਲੱਗਦਾ ਹੁਣ ਉਹ ਬਣ ਗਏ ਨੇ ਅਤੇ ਕ੍ਰੈਡੀਬਿਲਿਟੀ ਬਹਾਲ ਹੋ ਜੂਗੀ ਜਾਂ ਉਹਨੂੰ ਕੋਈ ਫਰਕ ਪਊਗਾ?
ਮੈਂ ਤਾਂ ਉਹਨਾਂ ਦੀ ਧਿਰ ਦੀ ਗੱਲ ਕੀਤੀ ਹੈ ਕਿ ਉਹਨਾਂ ਦੀ ਧਿਰ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ, ਸਰਬਸੰਮਤੀ ਦੇ ਨਾਲ ਤਾਂ ਨਹੀਂ ਬਣੇ ਹੈਗੇ।
ਹੂੰ ਹੂੰ ਜੀ। ਤਾਂ ਜਿਹੜਾ ਹੁਣ ਤੁਸੀਂ ਮਤਲਬ ਤੁਸੀਂ ਤਾਂ ਤੁਹਾਡਾ ਤਾਂ ਅਲੱਗ ਧੜਾ ਪਹਿਲਾਂ ਤੋਂ ਚੱਲ ਰਿਹਾ, ਪਰ ਉਹਨਾਂ ਦੇ ਧੜੇ ਵਿੱਚੋਂ ਵੀ ਇੱਕ ਹੋਰ ਧੜਾ ਬਣ ਚੁੱਕਿਆ ਜਿਹੜਾ ਕਿ ਆਪਣੀ ਐਕਟੀਵਿਟੀ ਕਰ ਰਿਹਾ, ਅਤੇ ਤੁਸੀਂ ਸਮਝਦੇ ਹੋ ਹੁਣ ਉਹਨਾਂ ਦੀ ਜੋ ਪਹਿਲਾਂ ਇੱਕ ਪਾਵਰ ਸੀ ਪਹਿਲਾਂ ਪ੍ਰਧਾਨ ਹੁੰਦਿਆਂ, ਹੁਣ ਉਹ ਸਿਮਿਲਰ ਸਟੈਂਡਿੰਗ 'ਤੇ ਨੇ ਜਾਂ ਫਰਕ ਪੈ ਗਿਆ ਕੋਈ?
ਹਾਂ, ਇਹਦੇ 'ਚ ਫਰਕ ਤਾਂ ਪਊਗਾ ਤੇ ਧਿਰਾਂ ਤਾਂ ਹਿੰਦੂ ਧਰਮ ਦੇ ਵਿੱਚ ਬਹੁਤ ਹੈਗੀਆਂ, ਕਾਂਗਰਸ ਹੈ, ਕਾਮਰੇਡ ਹੈ, BJP ਹੈ, RSS ਹੈ, ਜਨਤਾ ਦਲ ਹੈ, ਫਲਾਣਾ ਢੀਂਗ ਹੈ। ਤੇ ਜਿਹੜੇ ਸਿੱਖ ਪਿਛੋਕੜ ਦੀ ਸੋਚ ਰੱਖਦੇ ਹੈ, ਨਵੇਂ ਯੁੱਗ ਜਮਹੂਰੀਅਤ ਦੀ ਸੋਚ ਨਹੀਂ ਰੱਖਦੇ, ਉਹ ਉਹਨਾਂ ਦੇ ਨਾਲ ਹੈਗੇ ਹੈ। ਜਿਹੜਾ ਕਿ ਇਹ ਮਹੰਤਾਂ ਵਰਗਣ SGPC ਨੂੰ ਮੱਲੀ ਬੈਠੇ ਆ ਜ਼ਬਰਦਸਤੀ ਬਗੈਰ ਇਲੈਕਸ਼ਨਾਂ ਤੋਂ, ਇਹ ਉਹਨਾਂ ਲਈ ਵੀ ਖਤਰਨਾਕ ਹੈ ਤੇ ਸਿੱਖ ਕੌਮ ਦੇ ਲਈ ਵੀ ਬਹੁਤ ਖਤਰਨਾਕ ਹੈ ਕਿ ਜਮਹੂਰੀਅਤ ਦੇ ਵਿੱਚ ਰਹਿ ਕੇ ਇਹ ਧਿਰ ਨੇ ਸੁਖਬੀਰ ਸਿੰਘ ਨੂੰ ਨਹੀਂ ਚੁਣਿਆ ਤੇ ਸੁਖਬੀਰ ਸਿੰਘ ਨੂੰ ਚਾਹੀਦਾ ਕਿ ਉਹ ਮੁੱਖ ਧਿਰ ਦੇ ਵਿੱਚ ਜਿਹੜੇ ਸਿੱਖਾਂ ਦੇ ਮਸਲੇ ਕੌਮੀਅਤ ਹੈ, ਉਹਨਾਂ ਦੀ ਗੱਲ ਦੇ ਉੱਤੇ ਆਵੇ।
ਤਾਂ ਤੁਸੀਂ ਹੁਣ ਇੱਕ ਵਾਰੀ ਪਹਿਲਾਂ ਵੀ ਇੱਕ ਕੋਸ਼ਿਸ਼ ਹੋਈ ਸੀ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਹੋਣੀ ਅਕਾਲ ਤਖਤ ਸਾਹਿਬ ਦੇ ਪ੍ਰਧਾਨ ਹੁੰਦੇ ਸੀ ਕਿ ਸਾਰੇ akali dal ਇਕੱਠੇ ਹੋ ਜਾਣ, ਅਤੇ ਹੁਣ akali dal ਨਵੇਂ ਨਵੇਂ ਬਣ ਰਹੇ ਨੇ।
ਹਾਂਜੀ,
ਹੁਣ ਤੱਕ ਦੇ ਸਫ਼ਰ ਨੂੰ ਤੁਸੀਂ ਦੇਖਦੇ ਹੋ ਵੀ ਹੁਣ ਇੱਕ ਏਕਤਾ ਫੇਰ ਹੋ ਸਕਦੀ ਹੈ?
ਅਸੀਂ ਤਾਂ ਪ੍ਰੋਫੈਸਰ ਮਨਜੀਤ ਸਿੰਘ ਜੋ ਉਸ ਵੇਲੇ ਦੇ ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਦਾ ਜਿਹੜਾ ਹੁਕਮ ਸੀ ਪੂਰਾ ਮੰਨਿਆ ਹੋਇਆ ਤੇ ਅੱਜ ਵੀ ਅਸੀਂ ਮੰਨਦੇ ਹਾਂ ਤੇ ਉਹੀ ਲੀਹਾਂ ਦੇ ਉੱਤੇ ਚੱਲਦੇ ਹਾਂ।
ਹੂੰ ਹੂੰ
ਬਾਕੀ ਤੁਸੀਂ ਦੂਜਿਆਂ ਦੀ ਸਲਾਹ ਲੈ ਸਕਦੇ ਹੋ ਕੀ ਸੋਚਦੇ ਆ, ਪਰ ਅਸੀਂ ਅਕਾਲ ਤਖਤ ਦੇ ਹੁਕਮ ਦੇ ਉੱਤੇ ਅਟਲ ਹੈਗੇ ਹਾਂ ਤੇ ਮੰਨਦੇ ਹਾਂ।
ਹੂੰ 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 ਜੀ। ਤਾਂ ਇਸ ਹੁਣ ਤੁਸੀਂ ਤੁਹਾਡੀ ਸਲਾਹ ਕੀ ਹੈ ਸੁਖਬੀਰ ਸਿੰਘ ਬਾਦਲ ਨੂੰ? ਉਹਨਾਂ ਦੇ ਸਾਹਮਣੇ ਅੱਗੇ ਵੱਡੇ ਵੱਡੇ ਚੈਲੰਜਸ ਨੇ ਜੋ ਪੰਥ ਨੂੰ, ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ ਜੀ?
ਮੈਂ ਕਹਿ ਤਾਂ ਦਿੱਤਾ, ਜਮਹੂਰੀਅਤ ਤੇ ਆਪਣੀ ਕੌਮੀਅਤ ਨੂੰ ਉਭਾਰਨ, ਕਿਉਂ ਕਰਕੇ ਜਿੰਨਾ ਚਿਰ ਕੌਮੀਅਤ ਨੂੰ ਉਭਾਰਨਗੇ ਨਹੀਂ, ਓਨਾ ਚਿਰ ਤਾਂ akali dal ਦਾ ਜਾਂ ਕਿਸੇ ਧਿਰ ਦਾ ਪ੍ਰਧਾਨ ਹੋਣ ਦਾ ਫਾਇਦਾ ਨਹੀਂ ਹੁੰਦਾ, ਜਿੰਨਾ ਚਿਰ ਤੁਸੀਂ ਆਪਣੀ ਆਜ਼ਾਦੀ ਦੀ ਗੱਲ ਨਹੀਂ ਕਰਦੇ, ਤੁਸੀਂ ਆਪਣੀ ਕੌਮੀਅਤ ਦੀ ਗੱਲ ਨਹੀਂ ਕਰਦੇ, ਜਮਹੂਰੀਅਤ ਦੀ ਗੱਲ ਨਹੀਂ ਕਰਦੇ, ਇਲੈਕਸ਼ਨਾਂ ਦੀ ਗੱਲ ਨਹੀਂ ਕਰਦੇ। ਇਹ ਚੀਜ਼ਾਂ ਕਹਿਣੀਆਂ ਕਰਨੀਆਂ ਬਹੁਤ ਜ਼ਰੂਰੀ ਨੇ ਉਹਨਾਂ ਦੇ।
ਠੀਕ ਹੈ। ਤੇ ਤੁਹਾਨੂੰ ਲੱਗਦਾ ਕਿ ਹੁਣ ਜਦੋਂ ਵਕਫ ਅਮੈਂਡਮੈਂਟ ਬਿੱਲ ਤੁਸੀਂ ਜ਼ਿਕਰ ਵੀ ਕੀਤਾ ਉਹਦਾ, ਤੇ ਇੱਕ ਮਾਹੌਲ ਬਣਿਆ ਹੋਇਆ ਦੇਸ਼ ਦੇ ਵਿੱਚ ਪੂਰਾ, ਤੇ ਤੁਸੀਂ ਇਹ ਜਿਹੜਾ ਬਿੱਲ ਪਾਸ ਹੋਇਆ ਇਹਦਾ ਸਿਗਨਲ ਕੀ ਹੈ, ਇਹਦਾ ਸਿੱਖਾਂ ਲਈ ਕੀ ਮਤਲਬ ਹੈ, ਤੇ ਇਹਦੀ ਮਲੇਰਕੋਟਲੇ ਹੁਣ ਪ੍ਰੋਟੈਸਟ ਹੋਇਆ ਤਾਂ ਇਹਦਾ ਕੀ ਕੀ ਹੋਣਾ ਚਾਹੀਦਾ?
ਹਾਂਜੀ, ਇਹ ਸਾਡੀ ਪਾਰਟੀ ਨੇ ਪ੍ਰੋਟੈਸਟ ਕੀਤਾ ਮਲੇਰਕੋਟਲੇ ਦੇ ਵਿੱਚ, ਤੇ ਇਹ ਮੁਸਲਮਾਨਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਦੇਣੀ ਹਿੰਦੂਤਵਾ ਦੀ ਬੀਜੇਪੀ, ਆਰਐਸਐਸ ਤੇ ਮੋਦੀ ਸਾਹਿਬ ਦੀ ਬਹੁਤ ਗਲਤ ਗੱਲ ਹੈ। ਤੇ ਇਹੀ ਦਖਲਅੰਦਾਜ਼ੀ ਇਹ ਸਿੱਖਾਂ ਦੇ ਧਰਮ ਦੇ ਵਿੱਚ ਤੇ ਕੌਮੀਅਤ 'ਚ ਦੇ ਰਹੇ ਹੈ, ਜਿਹੜੇ ਐਸਜੀਪੀਸੀ ਦੇ ਇਲੈਕਸ਼ਨਸ ਨਹੀਂ ਕਰਾ ਸਕਦੇ, ਤੇ ਜਿਹੜਾ ਇਹ ਕਹਿੰਦੇ ਹੈ ਉਹ ਸਿੱਖਾਂ ਦੇ ਉੱਤੇ ਠੋਸਿਆ ਜਾਂਦਾ।
ਤਾਂ ਤੁਸੀਂ ਪਾਰਲੀਮੈਂਟ 'ਚ ਰਹੇ ਹੋ, ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਹੁਣ ਬਿਆਨ ਦਿੱਤਾ ਸੀਗਾ ਇੱਕ ਕਿ ਜੋ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹਵਾਲੇ ਨਾਲ ਕਿ ਕੁਛ ਲੋਕ ਭਿੰਡਰਾਂ ਵਾਲਾ ਬਣਨਾ ਚਾਹੁੰਦੇ ਸੀ ਤੇ ਹੁਣ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ, ਤਾਂ ਇਸ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਉਹਨੇ ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕੀਤੀ ਹੈ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਵੀ ਬੇਅਦਬੀ ਕੀਤੀ ਹੈ। ਮੈਂ ਕਿਹਾ ਸਿੱਖਾਂ ਦੇ ਉਹ ਲੀਡਰ ਨੇ, ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਇੱਕ ਅਹੁਦਾ ਦਿੱਤਾ ਹੈ ਸ਼ਹੀਦੀ ਦਾ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਅਮਿਤ ਸ਼ਾਹ ਜੀ ਨੂੰ ਕੋਈ ਇਹੋ ਜਿਹੀ ਗੱਲ ਗੁੱਸੇ 'ਚ ਪਾਰਲੀਮੈਂਟ 'ਚ ਹੋ ਕੇ ਨਹੀਂ ਕਰਨੀ ਚਾਹੀਦੀ, ਕਿਉਂ ਕਰਕੇ ਉਹਨਾਂ ਦੇ ਵੀ ਗੁਜਰਾਤੀ ਪ੍ਰਾਈਮ ਮਿਨਿਸਟਰ ਰਹੇ ਹੈ ਮੁਰਾਰਜੀ ਦੇਸਾਈ, ਜਿਹੜਾ ਆਪਣਾ ਪਿਸ਼ਾਬ ਪੀ ਲੈਂਦੇ ਸੀਗੇ, ਤੇ ਗਾਂਧੀ ਜੀ ਵੀ ਰਹੇ ਹੈ ਜੋ ਮਾਤਾ ਕਸਤੂਰਬਾ ਉਹਨਾਂ ਦੇ ਧਰਮ ਪਤਨੀ ਸੀ, ਉਹਨਾਂ ਦੀਆਂ ਨੌਜਵਾਨ ਧੀਆਂ ਨੂੰ ਨੰਗਾ ਕਰਕੇ ਵਿੱਚ ਪੈ ਜਾਂਦੇ ਸੀ ਗਾਂਧੀ ਜੀ। ਮੈਂ ਕਿਹਾ ਜੇ ਤੁਸੀਂ ਸਿੱਖਾਂ ਦੇ ਬਾਰੇ ਗੱਲ ਕਰੋਗੇ, ਅਸੀਂ ਤੁਹਾਡੇ ਗੁਜਰਾਤੀਆਂ ਦੀ ਵੀ ਗੱਲ ਕਰਾਂਗੇ ਤੇ ਪਰਦੇ ਫਰਾਸ਼ ਕਰਾਂਗੇ ਕਿ ਤੁਸੀਂ ਕਿਹੋ ਜਿਹੇ ਇਨਸਾਨ ਹੈਗੇ ਹੋ।
ਜੀ, ਲਾਸਟ ਮੇਰਾ ਸਵਾਲ ਹੈ, ਇਹ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਜਿਹੜੇ ਸਾਥੀ ਨੇ ਪੱਪਲਪ੍ਰੀਤ ਸਿੰਘ ਤੇ ਉਹਨਾਂ ਦੇ ਹੋਰ ਸਾਥੀ ਨੂੰ ਇੱਥੇ ਲਿਆਂਦਾ ਗਿਆ, NSA ਹਟਾ ਦਿੱਤੀ ਗਈ ਹੈ, ਤੇ ਤੁਸੀਂ ਸਮਝਦੇ ਹੋ ਕਿ ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ ਹੈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ?
ਹਾਂ, ਸਾਰਿਆਂ ਨੂੰ ਆਜ਼ਾਦੀ ਹੈ ਜੀ, ਕਿਉਂ ਨਹੀਂ? ਉਹਨਾਂ ਨੂੰ ਕਿਉਂ ਨਹੀਂ ਕੀਤਾ, ਬਾਕੀਆਂ ਨੂੰ ਕਰਤਾ, ਉਹਨਾਂ ਨੂੰ ਵੀ ਆਜ਼ਾਦ ਹੋਣਾ ਚਾਹੀਦਾ।
ਤੇ ਤੁਹਾਨੂੰ ਲੱਗਦਾ ਉਹਨਾਂ ਦੀ ਧਿਰ ਨੂੰ ਵੀ ਇਹਦੇ ਨਾਲ ਬਲ ਮਿਲੂਗਾ, ਧਿਰ ਜਿਹੜੀ ਉਹਨਾਂ ਨੇ ਬਣਾਈ ਹੋਈ ਹੈ akali dal ਅਨੰਦਪੁਰ ਸਾਹਿਬ?
ਇਹ ਤਾਂ ਸਿੱਖ ਫੈਸਲਾ ਕਰਨਗੇ, ਹੈ ਨਾ, ਮੈਂ ਕਿੱਥੇ ਫੈਸਲਾ ਕਰ ਸਕਦਾ।
ਪਰ ਉਹਨਾਂ ਦੀ ਰਿਹਾਈ ਦਾ ਤੁਸੀਂ ਸਵਾਗਤ ਕਰਦੇ ਹੋ ਜਾਂ ਮੰਗ ਵੀ ਕਰਦੇ ਹੋ?
ਹਾਂ ਹਾਂ ਹਾਂ, ਬਿਲਕੁਲ।
ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦੇ ਨਾਲ ਅਸੀਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪ੍ਰਧਾਨ ਚੁਣੇ ਜਾਣ ਤੇ ਜੋ ਵੀ ਮੌਜੂਦੇ ਦੇ ਪੰਥਕ ਹਾਲਾਤ ਨੇ ਰਾਜਨੀਤੀ ਦੇ, ਉਸ ਦੇ ਬਾਬਤ ਗੱਲ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਧੰਨਵਾਦ।